ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਰਫ ਕੇ ਪੁਲ ਤੇ ਆਏ ਤੇ ਸ਼ਰਾਬ ਪੀ ਰਹੇ ਭਾਈ ਰਸਾਲ ਸਿੰਘ ਜੀ, ਤੇ ਸੰਤਾਂ ਨੇ ਉਹਨਾਂ ਨੂੰ ਅਸਮਾਨ ਵਾਲਾ ਜਾਣਾ ਸੀ ਤੇ ਉੱਥੇ ਰਾਹ ਪੁੱਛਿਆ ਕਿ ਭਾਈ ਸਾਹਿਬ, ਅਸੀਂ ਅਸਮਾਨ ਵਾਲੇ ਜਾਣਾ, ਸਾਨੂੰ ਰਾਹ ਦੱਸ ਦਿਓ। ਤੇ ਭਾਈ ਰਸਾਲ ਸਿੰਘ ਨੇ ਸ਼ਰਾਬ ਪੀਤੀ, ਬੜਾ ਮੰਦਾ ਚੰਗਾ ਸੰਤਾਂ ਨੂੰ ਬੋਲੇ ਤੇ ਸੰਤਾਂ ਨੂੰ ਕਹਿੰਦੇ, 40 ਸਿੰਘ ਜਾ ਕੇ ਉਹਨਾਂ ਘਰੇ ਜਾ ਕੇ ਅੱਧੀ ਰਾਤ ਭਾਜੜਾ ਪਾਵੋਗੇ ਤੇ ਤੁਸੀਂ ਰਹਿਣ ਦੇਵੋ। ਤੇ ਉੱਤੋਂ ਮੀਂਹ ਪੈਣ ਦਿਆ ਤੇ ਸੰਤਾਂ ਨੇ ਕਿਹਾ, ਕੀ ਪਤਾ ਕੱਲ੍ਹ ਨੂੰ ਤੂੰ ਵੀ ਸਾਡੇ ਨਾਲ 41ਵਾਂ ਸਿੰਘ ਹੋਵੇ। ਤੇ ਇੰਨੇ ਬਚਨ ਕਰਕੇ ਸੰਤ ਗੁਰਦਿਆਲ ਸਿੰਘ ਭੈਣੀ ਵਾਲੇ ਸੀ, ਉਹਨਾਂ ਘਰੇ ਸੰਤਾਂ ਦਾ ਆਸਣ ਸੀ ਤੇ ਸੰਤ ਉੱਥੇ ਚਲੇ ਗਏ। ਤੇ ਭਾਈ ਰਸਾਲ ਸਿੰਘ ਨੂੰ ਸਾਰੀ ਰਾਤ ਨੀਂਦ ਨਾ ਆਈ। ਤੇ ਫਿਰ ਭਾਈ ਰਸਾਲ ਸਿੰਘ ਨੇ ਆਪਣੀ ਪਤਨੀ ਨੂੰ ਨਾਲ ਖੜਿਆ ਤੇ ਆਪਣੀ ਮਾਤਾ ਨੂੰ ਨਾਲ ਖੜਿਆ ਤੇ ਇਸ਼ਨਾਨ ਬਾਣ ਕਰਕੇ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਗਏ ਤੇ ਉੱਥੇ ਜਾ ਕੇ ਸੰਤਾਂ ਨੂੰ ਮਿਲੇ ਤੇ ਮਾਫੀ ਮੰਗੀ ਤੇ ਚਰਨੀਂ ਢਹਿ ਪਏ ਤੇ ਕਹਿਣ ਲੱਗੇ, ਜੋ ਮੈਂ ਰਾਤੀ ਬੋਲਿਆ ਉਹ ਮੇਰੇ ਤੋਂ ਸ਼ਰਾਬ ਬਣਾਉਂਦੀ ਸੀ ਤੇ ਮੈਨੂੰ ਮਾਫ ਕਰ ਦਿਵੋ। ਤੇ ਉੱਥੇ ਸੰਤਾਂ ਨੇ ਅਰਦਾਸ ਬੇਨਤੀ ਸੋਧ ਕੇ ਤੇ ਭਾਈ ਰਸਾਲ ਸਿੰਘ ਨੂੰ ਆਪਣੇ ਨਾਲ ਜੰਜ ਖੜਿਆ ਸੀ।
ਬੱਚੇ ਮੇਰੇ ਛੋਟੇ ਛੋਟੇ ਸੀ, ਇਸ ਲਈ ਮੈਂ ਬੜੇ ਔਖੇ ਦਿਨ ਕੱਢੇ ਨੇ। ਲੋਕਾਂ ਦੇ ਘਰ ਜਾ ਜਾ ਕੇ ਇਹਨਾਂ ਨੂੰ ਪਾਲਿਆ, ਕਿਸੇ ਨੇ ਰੋਟੀ ਦੇ ਦਿੱਤੀ, ਕਿਸੇ ਨੇ ਨਾ ਦਿੱਤੀ। ਤੇ ਪੇਕੇ ਮੈਂ ਕਦੇ ਮੈਂ ਪੇਕੇ ਚਲੀ ਜਾਣਾ, ਕਦੇ ਮੈਂ ਇੱਥੇ ਰਹਿਣਾ, ਕਦੇ ਮੇਰੇ ਪੇਕਿਆਂ ਨੇ ਸਾਰਾ ਕੁਝ ਦੇ ਕੇ ਘੱਲਣਾ ਵੀ ਹੁਣ ਭੁੱਖੇ ਨੇ ਨਿਆਣੇ ਨੇ। ਤੇ ਡਰਦਾ ਕੋਈ ਸੌਂਦਾ ਨਹੀਂ ਹੁੰਦਾ ਸਾਨੂੰ। ਇੱਕ ਘਰ ਜਾਣਾ, ਦੂਜੇ ਆਖਣਾ ਗਾਂਹ ਚਲੇ ਜਾਓ, ਅਸੀਂ ਨਹੀਂ ਸੌਣਾ। ਉਦੋਂ ਵੀ ਇੰਨੇ ਦਿਨ ਔਖੇ, ਡਰਦਾ ਕੋਈ ਸਾਨੂੰ ਗਲਣਾ ਨਹੀਂ ਲਾਉਂਦਾ ਪਿੰਡ ਦਾ।
ਦਰਬਾਰ ਸਾਹਿਬ ਵੀ ਉਹਨਾਂ ਨੇ, ਸੰਤਾਂ ਨੇ ਡਿਊਟੀ ਲਾਤੀ ਸੀ, ਉਹਨਾਂ ਨੂੰ ਦਿੱਤਾ ਸੀ ਜਿੱਥੇ ਗੋਲੀਆਂ ਵੱਜੀਆਂ ਹੋਣ ਵੀ ਅਕਾਲ ਤਖਤ ਦੇ ਸਾਹਮਣੇ ਡਿਉਢੀ ਜਿਹੜੀ ਬਣੀ ਉੱਤੇ ਉਹ ਰਹਿੰਦੇ ਸੀ, ਉਹ ਕਮਰਾ ਉਹਨਾਂ ਨੂੰ ਦੇ ਦਿੱਤਾ ਸੀ। ਫਿਰ ਉਹਨਾਂ ਦੀ ਸੇਵਾ ਲਾਤੀ ਕਿ ਚੋਲੇ ਤੇ ਕਛਹਿਰੇ, ਸਾਬਣ, ਜਿਹੜੇ ਵੀ ਸਿੰਘ ਨੂੰ ਲੋੜ ਪਵੇ ਚੋਲੇ ਕਛਹਿਰੇ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਪਏ, ਇਹ ਤੁਸੀਂ ਦੇਣਾ ਉਹਨਾਂ ਨੂੰ।
ਸ਼ਹੀਦੀ ਫਿਰ ਉੱਥੇ ਟੈਂਕ 'ਚ ਹੋ ਗਈ, ਬਾਬਿਆਂ ਨਾਲ ਜੋ ਰਲਿਆ ਸੀ, ਸੰਤਾਂ ਨਾਲ, ਤੇ ਫਿਰ ਉੱਥੇ ਘੇਰਾ ਪੈ ਗਿਆ, ਨਿਕਲਿਆ ਨਾ ਗਿਆ ਤੇ ਫਿਰ ਉਹ ਸ਼ਹੀਦ ਉੱਥੇ ਇਸ ਤਰ੍ਹਾਂ ਹੋ ਗਿਆ ਸੀ। ਉੱਥੇ ਪੁਲਿਸ ਕਦੇ ਤੜਕੇ ਪਾਈ ਜਾਣੀ, ਕਦੇ ਰਾਤ ਨੂੰ ਪਾਈ ਜਾਣੀ, ਕਦੇ ਸ਼ਹਿਰ ਦੀ ਪਾਈ ਜਾਣੀ। ਦੋ ਤਿੰਨ ਵਾਰ ਸ਼ਹਿਰ ਦੀ ਲਗਾਈ ਫੜ ਕੇ ਮੈਨੂੰ, ਫਿਰ ਮੱਲਾਂ ਦੀ ਲਗਾਈ ਫੜ ਕੇ ਮੈਨੂੰ, ਫਿਰ ਚਕੱਤੇ ਵਾਲੀ ਚੌਂਕੀ ਏ, ਉਹ ਲਗਾਏ ਫੜ ਕੇ ਮੈਨੂੰ। ਵਾਧੂ ਲਿਜਾਂਦੇ ਰਹੇ ਨੇ ਸਾਨੂੰ। ਹਾਂ, ਇਹ ਮਗਰ ਰੋਂਦੇ ਰਹਿਣਾ ਕਰਨਾ ਇਹਨਾਂ ਨਿੱਕਿਆਂ ਨਿੱਕਿਆਂ ਨੇ। ਤੇ ਮੈਨੂੰ ਅਗਲੇ ਲੈ ਜਾਣਾ ਕਰਨਾ, ਨਾ ਛਪਾਣਾ ਹੁੰਦੀਆਂ ਸੀ। ਅਸੀਂ ਤੇ ਇਸ ਤਰ੍ਹਾਂ ਬਾਹਰ ਰੋਲ ਖੋਲ ਕੇ ਬਸ ਖਾਧਾ ਪੀਤਾ। ਤੇ ਨਾ ਸਾਡੀ ਪੈਲੀ ਕਿਸੇ ਨੇ ਬੀਜਣ ਦਿੱਤੀ। ਪੈਲੀ ਤਾਂ ਵਿੱਚ ਹੀ ਅੱਕ ਉੱਗੇ ਰਹੇ ਨੇ, ਗੌਰਮਿੰਟ ਪੈਲੀ ਵਾਹੁਣ ਨਹੀਂ ਦਿੰਦੀ ਸਾਨੂੰ।
ਇਹ ਜਿਹੜੀ ਲੈਂਟਰ ਦੀ ਸੇਵਾ ਹੈ, ਇਹ khalsaaid ਵਾਲਿਆਂ ਨੇ ਸਾਰੇ ਜਿੰਨਾ ਵੀ ਪੈਸਾ ਬਣਿਆ, ਉਹਨਾਂ ਨੇ ਸਿੱਧਾ ਦੁਕਾਨ 'ਤੇ ਪੈਸਾ ਜਿਹੜਾ ਉਹ khalsaaid ਵਾਲਿਆਂ ਨੇ ਦਿੱਤਾ ਹੈ। ਹੋਰ ਜਿਹੜੀ ਵਾਇਰਿੰਗ ਵੀ ਹੋਈ ਹੈ, ਉਹ ਵੀ ਉਹਨਾਂ ਹੀ khalsaaid ਨੇ ਸਾਰਾ ਪੈਸਾ ਜਿਹੜਾ ਵਾਇਰਿੰਗ ਦਾ ਉਹ ਵੀ ਦਿੱਤਾ। ਹੋਰ ਵੀ ਜੇ ਕੋਈ ਉੱਥੇ ਥੋੜ੍ਹਾ ਬੜਾ ਖਰਚਾ ਰਹਿੰਦਾ ਸੀ ਦੁਕਾਨ 'ਤੇ, ਉਹ ਵੀ ਉਹਨਾਂ ਨੇ ਕਲੀਅਰ ਕੀਤਾ।
ਹੁਣ ਮਹਾਰਾਜ ਦੀ ਕਿਰਪਾ ਅੱਗੇ ਨਾਲੋਂ ਠੀਕ ਹੈ, khalsaaid ਵਾਲਿਆਂ ਕੀਤਾ ਕੰਮ, ਧੰਨਵਾਦ ਕਰਦੇ ਉਹਨਾਂ ਦਾ। ਪਹਿਲਾਂ ਬੜੇ ਮਾੜੇ ਹਾਲਾਤ ਸੀ। ਹਾਂਜੀ, ਕੋਠੇ ਹੁੰਦੇ ਸੀ ਦੋ, ਅਤੇ ਮੀਂਹ ਆਉਣਾ ਅਤੇ ਚੋਅ ਪੈਣੇ ਅਤੇ ਪਾਣੀ ਵਗਣਾ ਅੰਦਰ। ਅਤੇ ਹੁਣ ਤਾਂ khalsaaid ਵਾਲਿਆਂ ਕਿਰਪਾ ਕੀਤੀ ਹੈ ਅਤੇ ਪੈਸੇ ਲਾ ਕੇ ਘਰ ਪਾ ਕੇ ਦਿੱਤਾ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ।